ਜਲਿਆਂ ਵਾਲੇ ਬਾਗ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਹੋਇਆ। ਜਨਰਲ ਅਡਵਾਇਰ ਨੇ ਇੱਕ ਸੌ ਚੁਤਾਲੀ ਦਫਾ ਲਾਈ ਹੋਈ ਸੀ। ਜਨਰਲ ਅਡਵਾਇਰ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉੱਥੇ ਤੇਰਾਂ ਸੌ ਸ਼ਹੀਦ ਕੀਤੇ। ਉਹਨਾਂ ਤੇਰਾਂ ਸੌ ਦੇ ਵਿੱਚੋਂ ਸੱਤ ਸੌ ਉਨਤਾਲੀ ਸੱਤ ਸੌ ਉਨਤਾਲੀ ਸਿੱਖ ਸਨ। ਜਦੋਂ ਜਲਿਆਂ ਵਾਲੇ ਬਾਗ 'ਚ ਸ਼ਹੀਦ ਹੋਏ, ਸੱਤ ਸੌ ਉਨਤਾਲੀ ਸਿੱਖ ਸਨ। ਹਿੰਦੂ ਵੀਰ ਵੀ ਸ਼ਹੀਦ ਹੋਏ, ਮੈਂ ਮੰਨਦਾ, ਮੁਸਲਮਾਨ ਵੀਰ ਵੀ ਸ਼ਹੀਦ ਹੋਏ, ਮੈਂ ਮੰਨਦਾ, ਸਿੱਖ ਵੀ ਸ਼ਹੀਦ ਹੋਏ, ਮੈਂ ਮੰਨਦਾ। ਪਰ ਮੈਂ ਬੇਨਤੀ ਕਰਾਂ, ਹਿੰਦੂ ਵੀਰ ਗਏ, ਆਪਣੀਆਂ ਦੀਆਂ ਲਾਸ਼ਾਂ ਚੁੱਕ ਕੇ ਆ ਗਏ, ਉਹਨਾਂ ਦੇ ਪੈਰ ਵੀ ਲਹੂ ਵਿੱਚ ਭਿੱਜੇ ਹੋਣਗੇ। ਮੁਸਲਮਾਨ ਗਏ, ਉਹ ਵੀ ਆਪਣੀਆਂ ਲਾਸ਼ਾਂ ਚੁੱਕ ਕੇ ਆ ਗਏ, ਉਹਨਾਂ ਦੇ ਪੈਰ ਵੀ ਲਹੂ ਵਿੱਚ ਭਿੱਜੇ ਹੋਣਗੇ, ਉਹਨਾਂ ਦੇ ਕੱਪੜੇ ਵੀ ਭਿੱਜੇ ਹੋਣਗੇ। ਸੁਨਾਮ ਪਿੰਡ ਰਹਿਣ ਵਾਲਾ ਇੱਕ ਸ਼ਹੀਦ ਊਧਮ ਸਿੰਘ, ਉਹ ਵੀ ਗਿਆ। ਉਹਨੇ ਜਾ ਕੇ ਜਦੋਂ ਲਾਸ਼ਾਂ ਵੇਖੀਆਂ, ਉਹਨੇ ਵੇਖਿਆ ਐਡਾ ਸਿੱਖਾਂ ਦਾ ਖੂਨ ਵਹਾਉਣ ਵਾਲਾ ਹਿੰਦੂ ਬਰਦਾਸ਼ਤ ਕਰ ਸਕਦਾ ਹੈ, ਕੋਈ ਮੁਸਲਮਾਨ ਵੀਰ ਬਰਦਾਸ਼ਤ ਕਰ ਸਕਦਾ ਹੈ, ਪਰ ਮੈਂ ਸਿੱਖ ਹੋਣ ਦੇ ਨਾਤੇ ਬਰਦਾਸ਼ਤ ਨਹੀਂ ਕਰਾਂਗਾ। ਜਨਰਲ ਅਡਵਾਇਰ, ਯਾਦ ਰੱਖੀ, ਜਿੰਨਾ ਚਿਰ ਤੇਰੀ ਹਿੱਕ ਵਿੱਚ ਮੈਂ ਗੋਲੀਆਂ ਨਹੀਂ ਦਾਗਦਾ, ਓਨਾ ਚਿਰ ਮੈਂ ਚੈਨ ਨਾਲ ਨਹੀਂ ਬੈਠਾਂਗਾ। ਸ਼ਹੀਦ ਬਾਕੀ ਲੋਕ ਵੀ ਹੋਏ, ਅਗਰ ਜਾ ਕੇ ਬਦਲਾ ਲਿਆ ਤੇ ਜਨਰਲ ਅਡਵਾਇਰ ਦੀ ਹਿੱਕ ਵਿੱਚ ਗੋਲੀਆਂ ਠਾਪੀਆਂ। ਸਿੱਖਾਂ ਮਾਨ ਕਰੋ, ਸ਼ਹੀਦ ਊਧਮ ਸਿੰਘ ਸੀ, ਉਹ ਸਿੱਖ ਸੀ ਕੱਲਾ।